ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਵਡਭਾਗੇ ਹੋ, ਧੰਨਤਾ ਦੇ ਯੋਗ ਹੋ, ਅੰਮ੍ਰਿਤ ਵੇਲੇ ਤੋਂ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਦੀਆਂ ਹਾਜ਼ਰੀਆਂ ਭਰ ਰਹੇ ਹੋ। ਗੁਰੂ ਸਾਹਿਬਾਨ ਨੇ ਬੜੀ ਮਹਾਨ ਕਿਰਪਾ ਕੀਤੀ ਹੈ, ਅੰਮ੍ਰਿਤ ਵੇਲੇ ਤੋਂ ਸੁਭਾਗ ਸਮਾਂ ਬਖਸ਼ਿਆ ਹੈ ਆਪਣੀ ਪਾਵਨ ਪਵਿੱਤਰ ਗੋਦ ਦੇ ਵਿੱਚ ਬੈਠਣ ਦਾ। ਸਾਡੇ ਤੇ ਤਰਸ ਕੀਤਾ, ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਇਹ ਵੱਡੀ ਮਿਹਰਾਮਤ ਹੈ, ਵੱਡੀ ਮਿਹਰਬਾਨੀ ਹੈ, ਵੱਡੀ ਇੱਕ ਦਇਆ ਹੈ, ਕਿਰਪਾ ਹੈ ਕਿ ਸ਼ਬਦ ਗੁਰੂ ਸਾਹਿਬ ਦਾ ਸਾਨੂੰ ਮਿਲਾਪ ਹੋਇਆ, ਸਾਡੇ ਤੇ ਤਰਸ ਕੀਤਾ, ਤਰਸ ਪਿਆ ਮਿਹਰਾਮਤ ਹੋਈ, ਤਰਸ ਕਰਕੇ ਬੜੀ ਮਿਹਰਬਾਨੀ ਕੀਤੀ ਹੈ ਕਿ ਸਤਿਗੁਰ ਸੱਜਣ ਮਿਲਿਆ। ਗੁਰੂ ਸਾਹਿਬ ਕਹਿੰਦੇ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪ੍ਰਿਆ ਤੁਧ ਭਗਵੰਤਾ। ਮੋਹਿ ਰੈਣ ਨਾ ਵਿਹਾਵੈ, ਨੀਂਦ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਉ। ਸੋ ਜਿਨ੍ਹਾਂ ਦੇ ਅੰਦਰ ਦਰਸ਼ਨਾਂ ਦੀ ਪੀੜ ਹੈ, ਜਿਨ੍ਹਾਂ ਦੇ ਅੰਦਰ ਦਰਸ਼ਨਾਂ ਦਾ ਦਰਦ ਹੈ, ਸਾਧ ਸੰਗਤ ਜੀ, ਉਹਨਾਂ ਦਾ ਹਾਲ ਇਹ ਹੋ ਜਾਂਦਾ ਹੈ ਕਿ ਰਾਤਾਂ ਨੂੰ ਨੀਂਦ ਨਹੀਂ ਪੈਂਦੀ, ਤੇ ਰਾਤਾਂ ਜਿਹੜੀਆਂ ਸਾਧ ਸੰਗਤ ਜੀ ਬੜੀਆਂ ਪਹਾੜ ਜਿੱਡੀਆਂ ਜਾਪਦੀਆਂ। ਮੋਹਿ ਰੈਣ ਨਾ ਵਿਹਾਵੈ, ਨੀਂਦ ਨਾ ਆਵੈ, ਕਿਉਂ? ਬਿਨ ਦੇਖੇ ਦਰਸ਼ਨ। ਮਹਾਰਾਜ ਕਹਿੰਦੇ ਤੇਰੇ ਦਰਸ਼ਨਾਂ ਤੋਂ ਬਿਨਾਂ। ਸਾਧ ਸੰਗਤ ਜੀ, ਮੋਹਿ ਰੈਣ ਨਾ ਵਿਹਾਵੈ, ਨੀਂਦ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ। ਜਿੰਨਾ ਚਿਰ ਗੁਰੂ ਦੇ ਦਰਬਾਰ ਦੇ, ਦਰਬਾਰ ਦਾ ਅਰਥ ਸ਼ਬਦ ਗੁਰੂ, ਸੋ ਜਿੰਨਾ ਚਿਰ ਦਰਸ਼ਨ ਨਾ ਕਰੀਏ ਤੇ ਸਾਧ ਸੰਗਤ ਜੀ, ਜਿਨ੍ਹਾਂ ਦੇ ਅੰਦਰ ਪੀੜਾ ਦਰਦ, ਉਹਨਾਂ ਦੀਆਂ ਰਾਤਾਂ ਤੇ ਦਿਨ ਵਿਹਾਜਦੇ ਨਹੀਂ। ਉਹ ਕਹਿੰਦੇ ਏਕ ਘੜੀ ਨਾ ਮਿਲਤੇ, ਜੇ ਇੱਕ ਘੜੀ ਵੀ ਸਤਿਗੁਰੂ ਜੀ ਤੁਹਾਡਾ ਮਲਾਪ ਨਾ ਹੋਵੇ, ਇੱਕ ਘੜੀ ਵੀ ਮਨ ਤੋਂ ਵਿਸਰ ਜਾਵੋ ਤੇ ਕਲਯੁਗ ਵਾਪਰ ਜਾਂਦਾ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਕਹਿੰਦੇ ਉਹ ਮੇਰੇ ਮਨਾ ਤਾਂ ਫਿਰ ਕਲਯੁਗ ਵਾਪਰ ਨਹੀਂ ਵਾਪਰਨਾ ਸੀ। ਕਹੀਏ ਨਾ ਸਾਰੇ ਵੀ ਕਲਯੁਗ ਹੈ ਜੀ, ਕਲਯੁਗ ਆ। ਕਲਯੁਗ ਉਹਨਾਂ ਲਈ ਹੈ ਜਿਨ੍ਹਾਂ ਨੇ ਗੁਰੂ ਨੂੰ ਵਿਸਾਰ ਦਿੱਤਾ, ਤੇ ਜਿਨ੍ਹਾਂ ਦੇ ਪੱਲੇ ਗੁਰੂ ਦਾ ਨਾਮ ਹੈ, ਹਿਰਦੇ ਵਿੱਚ ਗੁਰੂ ਵਸਿਆ, ਕਰਮ ਵਿੱਚ ਉਹਨਾਂ ਗੁਰੂ ਵਸਿਆ, ਉਹਨਾਂ ਇੰਦਰੀਆਂ ਦੇ ਵਿੱਚ ਗੁਰੂ ਨੂੰ ਵਸਾਇਆ, ਤੇ ਉਹਨਾਂ ਲਈ ਸਾਧ ਸੰਗਤ ਜੀ ਅੱਜ ਵੀ ਸਤਯੁਗ ਆ।
ਜਿਨ੍ਹਾਂ ਦਾ ਨਾਮ ਲੈ ਕੇ ਕਿਹਾ ਜਾਂਦਾ ਸਤਯੁਗੀ ਪੁਰਸ਼। ਕੌਣ? ਭਗਤ ਪੂਰਨ ਸਿੰਘ। ਹੋਏ ਤਾਂ ਕਲਯੁਗ ਚ, ਪਰ ਉਹ ਯੁੱਗ ਪਲਟਣ ਦੀ ਸਮਰੱਥਾ ਰੱਖਦੇ ਆ। ਉਹਨਾਂ ਨੂੰ ਸਤਯੁਗੀ ਕਿਹਾ ਗਿਆ ਵੀ ਕਲਯੁਗ ਵਿੱਚ ਵੀ ਸਤਯੁਗ ਵਰਤਾ ਦਿੱਤਾ। ਕਿਉਂ? ਉਹਨਾਂ ਦੇ ਕਰਮ ਵਿੱਚ ਵਾਹਿਗੁਰੂ ਵਸ ਗਿਆ।
ਕਿਤੇ ਸਾਧ ਸੰਗਤ ਜੀ ਸੰਤ ਬਾਬਾ ਆਦਰ ਸਿੰਘ ਜੀ ਮਸਤੂਆਣੇ ਸਾਹਿਬ ਵਾਲਿਆਂ ਦੀ ਗੱਲ ਹੁੰਦੀ ਹੈ ਤੇ ਅੱਗੇ ਲਿਖਿਆ ਹੁੰਦਾ ਸਤਯੁਗੀ ਪੁਰਸ਼
ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ। ਸੋ ਉਹਨਾਂ ਦੇ ਕਰਮ ਦੇ ਵਿੱਚ ਗੁਰੂ ਵਸਿਆ ਤੇ ਉਹਨਾਂ ਨੇ ਸਾਧ ਸੰਗਤ ਜੀ ਕਲਯੁਗ ਨੂੰ ਵੀ ਪਲਟ ਦਿੱਤਾ। ਤੇ ਜਿਨ੍ਹਾਂ ਵਿਸਾਰ ਦਿੱਤਾ ਉਹ ਕਹੀ ਜਾਂਦੇ ਦਿਨ ਰਾਤ ਹੀ ਉਹਨਾਂ ਦੀ ਰਸਨਾ ਤੇ ਕਿੱਥੇ ਵਾਹਿਗੁਰੂ ਵਾਹਿਗੁਰੂ ਹੋਣਾ ਸੀ ਤੇ ਕਿੱਥੇ ਹੋ ਰਿਹਾ ਕਲਯੁਗ ਹੈ, ਕਲਯੁਗ ਹੈ। ਸੋ ਸਾਧ ਸੰਗਤ ਜੀ, ਕਲਯੁਗ ਕੀ ਹੈ, ਕਲਯੁਗ ਦੇ ਕੀ ਲੱਛਣ ਆ? ਸਾਡੀ ਸੋਚ ਹੈ, ਸਾਡਾ ਮਨ ਹੈ, ਕੀ ਸੋਚਦਾ, ਸਾਡੀ ਸਮਝ ਹੈ, ਇਹੀ ਕਲਯੁਗ। ਇਸ ਕਰਕੇ ਸਾਧ ਸੰਗਤ ਜੀ, ਗੁਰੂ ਗਰੀਬ ਨਵਾਜ ਮਹਾਰਾਜ ਕਹਿੰਦੇ ਆ ਕਿ ਸਤਿਗੁਰੂ, ਜੇ ਤੁਸੀਂ ਇੱਕ ਘੜੀ ਵੀ ਦੂਰ ਹੋ ਜਾਵੋ, ਵਿਸਰ ਜਾਵੋ ਇਹ ਮਨ ਮੂਰਖ ਨੂੰ, ਤੇ ਸੱਚੇ ਪਾਤਸ਼ਾਹ ਉੱਥੇ ਕਲਯੁਗ ਦਾ ਵਰਤਾਰਾ ਹੋ ਜਾਂਦਾ। ਕਲਯੁਗ ਦੇ ਲੱਛਣ ਗੁਰਬਾਣੀ ਦੇ ਅੰਦਰ ਸਾਧ ਸੰਗਤ ਜੀ ਬੜੇ ਵਿਸਥਾਰ ਪੂਰਵਕ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਈ ਪਾਵਨ ਸ਼ਬਦਾਂ ਦੇ ਅੰਦਰ ਦਰਸਾਏ। ਕਲਯੁਗ ਕੀ ਹੈ ਗੁਰਮੁਖ ਪਿਆਰੇ? ਕਹਿੰਦੇ ਜਦੋਂ ਨਾਮ ਜਪਣ ਵਾਲਿਆਂ ਦੀ, ਬੰਦਗੀ ਕਰਨ ਵਾਲਿਆਂ ਦੀ ਬਦਨਾਮੀ ਹੋ ਜਾਵੇ ਤੇ ਸਾਧ ਸੰਗਤ ਜੀ ਇਹ ਕਲਯੁਗ ਦਾ ਵਰਤਾਰਾ। ਕਲ ਕੇ ਲਖਣ ਇਹੀ, ਜੇ ਕੋ ਨਾਉ ਲਏ ਬਦਨਾਮੀ, ਕਲ ਕੇ ਲਖਣ ਇਹੀ। ਕਹਿੰਦੇ ਜਿਹੜਾ ਨਾਮ ਜਪੇਗਾ, ਸੰਗਤ ਕਰੇਗਾ, ਤੇ ਜਦੋਂ ਉਹਦੀ ਬਦਨਾਮੀ ਹੁੰਦੀ ਤੇ ਕਲਯੁਗ ਦੇ ਲੱਛਣ।